ਨਹੀਂ ਲਾਉਂਦੇ ਜਿਹੜੀ ਗੱਲ ਆ।
ਇਹ ਤੱਕ ਐ ਕਰਨ ਵਾਸਤੇ ਹੁੰਦਾ ਇਹ।
ਲਓ ਵੀ ਮਾਲ ਬਾਈ ਨੇ ਲੱਦ ਲਿਆ ਸੀਗਾ ਤੇ ਇੱਕ ਬੱਕਰੀ ਹੁਣ ਆਪਾਂ ਲੁਹਾਉਣ ਲੱਗੇ ਆ ਤੇ ਇੱਕ ਪਹਿਲਾਂ ਲਾਤੀ ਆ।
ਇੱਕ ਬੱਕਰੀ ਪਹਿਲਾਂ ਲਾਤੀ ਬਈ, ਇੱਕ ਹੋਰ, ਇੱਕ ਪੱਠ ਲਾਤੀ।
ਤੇ ਆਹ ਕੀ ਲਿਖਿਆ? ਡੰਗ ਮਾਰਦੇ, ਇਹ ਕੀ ਲਿਖਿਆ?
ਇਹ ਪੂਰਾ ਸ਼ੇਰ ਨਹੀਂਗਾ ਪੂਰਾ ਡਾਲੇ ਚ
ਡੰਗ ਬੰਦੇ ਮਾਰਦੇ ਆ, ਬਾਈ ਨੇ ਡਾਲੇ ਦੇ ਮਗਰ ਲਿਖਾਇਆ।
ਵਿੱਚ ਹੈਗੇ ਆ ਨਾ ਸੱਪ ਦੀ ਲੋੜ।
ਸੱਪ ਵੀ ਮਾਰ ਜਾਂਦੇ ਆ।
ਉਹ ਯਾਰ ਹੀ ਉਹ ਤੇ ਹੁਣ ਸੱਪ ਦੀ ਲੋੜ ਹੀ ਨਹੀਂ ਪੈਂਦੀ।
ਯਾਰ ਹੀ ਮਾਰੀ ਜਾਂਦੇ ਆ।
ਯਾਰ ਹੀ ਹੁਣ
ਸਹੀ ਗੱਲ ਆ ਬਾਈ। ਲਓ ਵੀ ਆਹ ਬੱਕਰੀ ਆ, 19,000 ਰੁਪਈਆ ਦਾ ਲੱਗਿਆ ਸੀ ਬੱਕਰੀ ਦਾ।
ਮਾਝੀ ਆ।
ਮਗਲੇ ਨੂੰ 18.5 ਤੜਕੇ ਬੱਕਰੀ ਬਣੀ, ਨਾਲੇ ਚੰਗਾਈ ਆ ਲੇਵਾ ਵੇ ਕਿੱਥੇ ਮੈਂ ਤੜਕੇ ਨੂੰ ਵੇਖੀ ਬੱਕਰੀ ਕਿੱਥੇ ਬਣਦੀ ਹੈ।
ਤੇ ਇਹ
ਆ ਜਾ ਉਰਾਂ ਆ ਜਾ, ਕੋਈ ਨਾ ਜਾਇ ਤੈਨੂੰ ਮਾਰਦੇ
ਬਾਈ ਤੈਨੂੰ ਮਾਰਦੇ ਨਹੀਂਗੇ, ਕੋਈ ਸਾਡਾ ਮਸੇਰ ਨਹੀਂਗਾ ਉਹ, ਤੂੰ ਸਾਡਾ ਦੁਸ਼ਮਣ ਨਹੀਂਗਾ।
ਖੜੇ ਛੱਡ ਦੇ ਖੜੇ।
18,500 ਰੁਪਇਆ ਤੇ ਚੱਲ ਹੁਣ ਤੂੰ ਆਪਦੇ ਪੜਦੇ ਨਾਲ ਲਾਉਣੇ ਆ।
ਮੈਂ 16 ਲਾ ਤਾ ਯਾਰ। ਨਹੀਂ ਨਹੀਂ ਬਾਈ, ਹੋਣੀ ਨਹੀਂ।
ਬਾਈ ਯਾਰ 16 ਦੀ ਬੱਕਰੀ ਐਡੀ ਕਿਹੜਾ ਦੇ ਦੂਗਾ ਯਾਰ।
ਤੂੰ ਕੀ ਆਖਿਆ ਸੁੱਕੇ ਲਾ
ਮੈਂ ਤਾਂ 22,000 ਦੀ ਕਿਹਾ ਸੀ, ਮੈਂ ਕਿਹਾ 20,000 ਤਾਂ
ਆਲਾ ਫੜ ਯਾਰ, ਤੈਨੂੰ ਇੱਕ ਹੀ ਕਹਿਣਾ ਨਾ ਤਾਂ ਬਾਈ ਨੂੰ ਮੈਂ ਪੁੱਛਿਆ ਨਾ ਕੋਈ ਕੀਤਾ। ਲੈ ਫੜ, ਆਲਾ ਫੜ, ਮੋੜੀ ਨਾ ਦੇ ਦੇ, ਕੋਈ ਨਾ ਵਾਧਾ ਕਰੂਗੀ ਬਾਈ ਨੂੰ ਘਰੇ ਰੱਖਣ ਨੂੰ। 17,000 ਦੀ ਹੋ ਗਈ। ਪਾਲਾ ਪਾਲਾ ਸਹੀ
22,000 ਦੀ ਵੇਚਣੀ ਸੇਡੇ ਵਾਲੇ ਵੀਰੇ।
ਉਹ ਲੱਗਿਆ ਨਹੀਂ ਪਾ ਯਾਰ ਤੂੰ ਯਾਰ,
ਲੱਗਿਆਂ ਦੀ ਫਿਰ ਹੁਣ ਉਹ ਵੀ ਚੱਲੇ
ਨਹੀਂ ਨਹੀਂ, ਕੋਈ ਗੱਲ ਨਹੀਂ, ਨਾ ਚੱਲੇ ਇਹ ਤਾਂ।
ਉਹ ਮੈਂ ਚਲਾਉਂ ਇਹਨੂੰ ਯਾਰ, ਇਹ ਕਿਹੜਾ ਦੇਈ ਖੜਾ ਐ।
ਬਾਈ ਆਪੋ ਆਪਣੀ ਹੋ ਗਈ ਜਾਂ ਹੈ ਨਹੀਂ ਉਹ ਸਹੀ ਹੈ, ਸਹੀ ਹੈ, ਪਾ ਨਹੀਂ ਨਹੀਂ ਜਾਂ ਗਣਾ ਪੈਸੇ ਬਾਈ ਯਾਰ।
ਉਹ ਨਹੀਂ ਹੋਣੀ ਨਹੀਂ ਗੋਪੀ, ਉਹ ਨਹੀਂ ਬੱਕਰੀ ਮੈਨੂੰ ਨਹੀਂ ਬਾਈ ਨਾ। ਉਹ ਨਹੀਂ ਬਾਈ ਗੋਪੀ, ਨਹੀਂ ਵੀਰੇ।
ਉਹ ਸਹੀ ਹੈ, ਦੇ 18,000।
ਉਹ ਬੱਚੇ ਚੰਗੇ ਆ ਯਾਰ, ਮੈਨੂੰ ਪਤਾ ਬੱਕਰੀ, ਮੈਨੂੰ ਪਤਾ ਬੱਕਰੀ ਨੇ ਵੇਖ ਜਾਣਾ ਬਾਈ ਯਾਰ ਨਾ।
ਉਹ ਬੱਚੇ ਚੰਗੇ ਕਰਕੇ ਤਾਂ ਲਈ ਜਾਂਦਾ ਉਹ। ਗਣਾ ਪੈਸੇ, ਗਣਾ ਬਾਈ ਯਾਰ,
ਉਹ ਮੈਨੂੰ ਪਤਾ
ਕਿੰਨੇ ਜੀ?
ਪੈਸੇ ਪੈਸੇ ਗਣਾ ਯਾਰ
18 ਦੀ ਆ,
ਨਹੀਂ
18,000।
17 ਦੀਆਂ ਨੇ, ਮੈਂ 1000 ਠੋਕਿਆ ਇਹਦਾ।
ਉਹ ਬਾਈ ਯਾਰ ਮੇਰਾ ਕਿਹੜਾ ਨਦੀਪ ਵਾਲਾ ਨੇ ਹਿੱਸਾ ਹੈ।
ਉਹ ਨਹੀਂ ਗੱਲ ਕੋਈ ਉਹ ਨਾ ਯਾਰ 500 ਦਾ
ਉਹ ਨਹੀਂ ਬਾਈ ਯਾਰ,
ਓ ਯਾਰ 500 ਹੋਰ ਪਾ ਦਿਓ, ਨਵੇੜੋ ਯਾਰ ਕੰਮ। ਲੱਗਿਆਂ ਦੀ ਆਉਣ ਦੇ,
ਉਹ ਨਹੀਂ ਬਾਈ
ਲੱਗਿਆਂ ਦੀ ਆਉਣ ਦੇ ਯਾਰ, ਲੱਗਿਆਂ ਦੀ ਆਉਣ ਦੇ। ਪੈਸੇ ਗਿਣ ਲਾ ਤੂੰ ਯਾਰ, ਮੈਂ ਫੜਾਉਂ ਬੱਕਰੀ। ਫੜੀ ਕਰਾਂ, ਮੇਰੇ ਸਾਹਮਣੇ ਲੱਗਿਆ, ਵੀਡੀਓ ਕੱਢ ਕੇ ਵਿਖਾ ਦੇਣਾ ਤੁਹਾਨੂੰ ਮੈਂ।
4
ਮਹਾਰਾਜ ਇਹਨਾਂ ਨੂੰ ਸਮੰਡਣੀ ਕਰੇ ਬੱਕਰੀ ਤੇ ਤੈਨੂੰ ਪੈਸੇ ਚੰਗੇ ਥਾਂ ਲਵਾਵੇ ਮਹਾਰਾਜ।
ਉਹ ਖੜ ਜਾ ਯਾਰ,
ਮਗਰ ਯਾਰ ਇਹ ਹੁੰਦੀ ਦਾ ਲੈ ਗਿਆ ਹੁੰਦੀ ਜਾਂਦੇ ਘਰੇ।
ਬੱਚੇ ਕੱਢ ਯਾਰ, ਵਾ ਲਿਖਾਈ ਉਹ ਕਰਾ ਦੂਗਾ ਹੁਣ। ਬਾ ਖੁਸ਼ ਹੋ ਕੇ ਪਾਲਾ ਖੁਸ਼ ਹੋ ਕੇ
ਉਹ ਨਹੀਂ ਗੋਪੀ,
ਓ ਯਾਰ 500 ਦਾ ਨੋਟ ਕੱਢ ਯਾਰ ਇੱਕ। ਓ ਯਾਰ ਛੱਡ ਯਾਰ ਖੇੜਾ ਬਾਈ ਯਾਰ, 500 ਦਾ ਇੱਕ ਕੱਢ ਦੇ। ਸਾਡੇ ਸਾਹਮਣੇ ਲੱਗਿਆ, ਮਹਾਰਾਜ ਦੀ ਸੌ ਝੂਠ ਨਹੀਂ ਮਾਰ ਦੇਗੇ।
18.5
ਓ ਯਾਰ ਮਾੜੀ ਨਹੀਂ ਬੱਕਰੀ, ਮਾੜੀ ਹੈ ਤਾਂ ਮੈਂ ਖੜਾ ਯਾਰ।
ਯਾਰ ਬਾਈ ਮੈਂ ਜਮਾ ਖਾਲੀ ਕਰਤੀ ਬੱਕਰੀ ਰਿਸ਼ਤੇਦਾਰਾ।
ਬਾਈ ਯਾਰ ਚੋਈ ਵੀ ਆ ਬੱਕਰੀ, ਬੱਚਾ ਚੰਗਾਇਆ।
ਬਾਈ ਰਿਸ਼ਤੇਦਾਰਾ ਵੇਖੀ ਜਮਾ ਖਾਲੀ ਦੁੱਧ ਵਿਖਾ ਬਾਈ ਬੱਕਰੀ ਨੇੜੇ ਤਾਂ ਆ ਜਾ, ਪੈਸੇ ਲੈ ਲੈ ਤੂੰ, ਬੱਕਰੀ ਵੀ ਲੈ ਜਾ ਕੋਈ। ਆ ਵੇਖ ਭਾਂਡਾ ਤੜਕੇ ਨੂੰ ਗਾਂ ਨਾ ਬਣੇ, ਜਮਾ ਥਣ ਖਾਲੀ ਆ। ਆ ਵੇਖ ਇੱਥੇ ਕਿੱਥੇ ਪਿਆ ਬਾਈ ਯਾਰ।
ਓ ਯਾਰ ਬਸ ਹੋ ਗਿਆ, ਕੋਈ ਨਾ, ਤੂੰ ਅਗਲੀ
ਦੋ।
ਉਹ ਨਹੀਂ ਤਾਂ।
ਓ ਯਾਰ 500 ਬਾਈ ਹੋਰ ਦਿਓ ਯਾਰ, ਬਾਈ ਛੱਡ ਯਾਰ ਖੜਾ।
20,000 ਦੀ ਬੱਕਰੀ ਆ ਯਾਰ, ਮੈਂ ਤਾਂ ਨਹੀਂ ਰਹਿਣ ਦੇ।
ਕਿਉਂ ਯਾਰ ਧੱਕਾ ਕਰਦੇ ਆ ਬਾਈ, ਸੌਦੇ ਹੋਏ ਚ ਬਾਈ ਯਾਰ। ਲਓ ਵੀ ਆ ਬੱਕਰੀ ਦਾ ਸੌਦਾ ਸਿਰੇ ਚੜ ਗਿਆ 18,500 ਦੀ। ਦੋ ਬੱਚੇ ਆ ਮਗਰ ਇਹਦੇ।
ਪੱਠ ਦੇ ਬੱਕਰਾ।
ਪੱਠ ਬੱਕਰਾ ਹੈ ਹਨਾ।
ਹਾਂ, ਬੱਚੇ ਬਹੁਤ ਚੰਗੇ ਆ ਬਈ।
ਬੱਚਿਆਂ ਨੂੰ ਸਾਹਮਣੇ ਤੋਂ
ਗਿਣ ਲਾ ਬਾਈ, ਆਪਦੇ ਪੈਸੇ ਗਿਣ ਲਾ। ਸਾਡਾ ਵੀ ਮਾਨ ਤਾਨ ਰੱਖਿਆ ਬਾਈ ਨੇ।
ਉਹਨੇ ਲਿਖਾਈ ਦੇਣੀ ਆ।
ਬਾਈ 19 ਤੋਂ ਘੱਟ 20 ਤੋਂ ਘੱਟ ਨਹੀਂ ਦਿੰਦਾ ਸੀ ਤੇ ਪਰ ਸਾਡੇ ਆਖਣ ਤੇ ਬਾਈ ਨੇ।
ਦੋ ਵਾਰੀ ਮਾਨਤਾਨ ਕਰ ਗਿਆ ਬੰਦਾ।
ਸਹੀ ਆ, ਸਹੀ ਆ।
200 ਰੁਪਿਆ ਦੇ। ਹੋਰ ਕੀ ਹੈ? ਤੂੰ ਕੀ ਆਖਿਆ ਲਾਸਟ ਦੱਸ ਦੇ।
16 ਦੀ ਲੈ 18 ਮੁੱਲ ਕਰਿਆ ਸੀਗਾ, ਠੀਕ ਹੈ।
ਬਸ 14.5 ਦੀ।
ਉਹ ਨਹੀਂ ਹੁੰਦੀ ਬਾਈ, ਜਾਇਜ਼ ਭਾਅ ਨਾਲ ਬੱਕਰੀ ਲੈ ਬੋਤੇ ਦੀ ਬੱਕਰੀ ਆ।
ਪਾਲਾ ਫਿਰ ਹੁਣ ਤੈਨੂੰ
ਜੱਜੂ ਦੇ ਹੱਥ ਬੱਕਰੀ ਦੇ 27,000 ਦੀ ਸੀ। ਲਵਾਇਆ ਕੰਨੀ ਹੱਥ ਤਾਈ ਏਰਗਾ ਛੱਡਿਆ।
ਪੁੱਛਿਆ ਵੀ ਉਹਨਾਂ
ਪੂਰੇ 15 ਦੀ ਦੇ ਯਾਰ।
ਨਹੀਂ ਯਾਰ,
ਓ ਯਾਰ ਬੱਕਰੀ ਪਹਿਲਾਂ ਬੱਕਰੀ ਦਾ ਵੇਖ ਲਾ, ਬੱਕਰੀ ਦਾ ਵੇਖ ਲਾ।
ਅਸੀਂ ਨਹੀਂ ਭੱਜਦੇ ਹੁੰਦੇ ਗੇ, ਪੈ ਤਾਂ ਕਰਦੇ।
ਬੱਕਰੀ ਚੰਗੀ ਆ, ਬੱਕਰੀ ਤੈਨੂੰ ਇੰਨੇ ਦੀ ਕੌਣ ਦੇ ਦੂਗਾ?
ਸਹੀ ਆ, ਪੂਰੇ 15 ਦੀ ਹੋ ਗਈ
ਆਪਾਂ
ਲਿਖਾਈ ਸਾਡੀ ਹੋ ਗਈ, ਚੱਲ ਤੁਸੀਂ ਹੋ ਗਈ।
ਲਿਖਾਈ
ਲਿਖਾਈ ਉਹਦੀ ਬਾਦੀ 15
ਠੀਕ ਆ ਫਿਰ ਅਸੀਂ ਕਰਾ ਦਾਂਗੇ। 14.5 ਜਿਹਨਾਂ ਦੀ ਕਰਾਉਣੀ ਜਾ ਯਾਰ, ਲੈ ਕਰਾਉਣੀ ਕਰਾ ਦੇ।
ਜਾਂ 14.5 ਦੇ ਫਿਰ ਲਿਖਾਈ ਤੁਸੀਂ ਕਰਾਓ ਜਾਓ, ਬਸ ਠੀਕ ਆ, ਗੱਲ ਬਸ ਠੀਕ ਆ।
ਠੀਕ ਆ ਯਾਰ। ਓਏ ਅਸੀਂ ਤੁਹਾਨੂੰ 14 ਚ ਕਹਿੰਦਾ ਫਿਰ।
ਉਹ 14.5 ਦੀ ਨਿਬੇੜੀ ਆ ਯਾਰ।
ਯਾਰ ਕਿਹੋ ਜਿਹਾ ਬੰਦਾ, ਮੈਨੂੰ ਤੇਰੀ ਸਮਝ ਨਹੀਂ ਆਉਂਦੀ ਗੀ ਯਾਰ।
14.5 ਨਿਬੇੜ ਕੇ ਲਿਖਾਈ।
ਐਡੀ ਬੱਕਰੀ ਤੈਨੂੰ ਕਿਹੜਾ ਦੇ ਦੂਗਾ?
ਉਹ 14.5 ਚ ਲਿਖਾਈ ਤੇਰੀ ਆ। 14.5 ਤੇਰੀ ਪਾਈ ਆ, 15 ਚ ਮੇਰੀ ਪਾਉਂਦੇ ਸੀ ਬਾਈ।
ਹਾਂ, 15 ਦੇ ਦੀ ਪਾਉਂਦੇ
100 ਰੁਪਏ ਪਿੱਛੇ ਨਾ ਉਹ ਕਰਿਆ ਕਰੋ।
ਨਾ ਬੋਲੀ ਕਰਾ ਨਾ ਪੈਸੇ।
ਪੈਸੇ ਗਿਣਾਓ ਯਾਰ।
ਕਿਹੜਾ ਪਿੰਡ ਆ? ਢਿਲਵਾਂ ਬਾਈ ਦਾ।
ਗਿਣਾਓ ਪੈਸੇ।
ਬੰਦਾ ਵੀ ਢਿੱਲਾ ਹੀ ਆ ਤੇ ਨਾਂ ਵੀ ਢਿਲਵਾਂ ਪਿੰਡ ਦਾ।
ਕਿਹਦੇ ਨਾਂ ਤੇ ਲੈਣਾ?
ਆ ਵੀ ਆਹ ਬੱਕਰੀ ਸੁੱਖੇ ਕੋਲੇ ਸੀ।
ਪੈਸੇ ਗਿਣਾ ਯਾਰ।
ਬੱਕਰਾ ਦਾ ਕੱਢ ਰੱਖਣਾ ਬੱਚਾ ਲਿਆ।
ਉਹ ਬੱਚਾ ਕੱਢੋ ਬਾਈ ਇਹਦਾ।
ਲੈਣੇ ਦੇ ਦੇਗਾ, ਲੈਣਾ ਕਿਉਂ ਲੈਣੇ ਦੇ ਦੇਗਾ, ਲੈਣੇ ਹੋ ਗਿਆ।
ਹਾਂ ਹਾਂ।
ਐ ਕਰਾਂਗੇ, ਸੱਚ ਮੈਂ ਇੱਥੇ ਆਉਣਾ ਹੀ ਹੁੰਦਾ।
ਕੱਲ ਨੂੰ ਆਉਣਾ ਤਾਂ ਕੱਲ ਨੂੰ ਤੋਂ ਫੜ ਲਈ ਫੋਨ ਕਰਕੇ।
ਉਹ ਮੇਰੇ ਕੋਲੇ
ਫਿਰ ਉਹਦਾ ਹੀ ਮੈਂਟੂ ਦਾ ਨੰਬਰ ਇੱਧਰ ਆ ਜਾਣਾ ਤੇ ਫਿਰ ਉਹਨੂੰ ਫੜਾਊ ਬਰਿਆਮੇ ਨੂੰ, ਬਰਿਆਮੇ ਤੋਂ ਫੜ ਲੇਗਾ।
ਫੜ ਲੂੰ।
ਮੈਂ ਬਰਿਆਮੇ ਨੂੰ ਫੜਾ ਆਈ ਓਏ।
ਹੈ ਬਾਈ ਮਿੰਟੂ।
ਮੁੱਕ ਦਾ ਹੀ
14.5 ਦੇਣਾ। ਹਾਂ, ਸਾਢੇ 14 ਦੇਣਾ।
ਹਜ਼ਾਰ ਹੋਰ ਦੇ।
ਹਜ਼ਾਰ ਦੇਣਾ ਪੈਣਾ
ਹੁਣ ਗਿਣ ਲਾ ਵੀ, ਤੂੰ ਆਪ ਗਿਣ ਲਾ, ਤੂੰ ਆਪ ਗਿਣ ਲਾ ਚੰਗੀ ਤਰ੍ਹਾਂ।
ਉਹਦਾ ਐ ਨਾ ਹੁਣ ਉਹਨੇ ਲੇਟ ਹੋ ਜਾਣਾ।
ਨਹੀਂ ਨਹੀਂ, ਕੋਈ ਨਹੀਂ ਯਾਰ ਬਾਈ ਯਾਰ, ਫਿਰ ਕੀ ਆ ਵੀ ਕਿਹੜਾ ਔਖਾ ਯਾਰ, ਤੁਸੀਂ ਕਹਿ ਤਾਂ ਗਿਆ ਨਾ ਫਿਰ।
ਦਵਾਈ ਦੇ ਜੀ।
ਲੈ ਬਾਈ।
500 ਆਇਆ ਬਾਈ ਤੇਰੇ ਨਹੀਂ?
ਹਾਂ ਬਾਈ
14,000 ਆ ਗਿਆ।
ਆ 14,000 ਗਣਾਈ ਯਾਰ ਗੋਪੀ ਕਰਕੇ ਐ ਨਹੀਂ ਕੋਈ ਗੱਲ ਯਾਰ।
ਗਣਾਓ ਪੈਸੇ ਬਈ।
ਫਾਈਲ ਖਾਈ।
ਇਹ 500 ਆ ਪੂਰਾ।
ਨਹੀਂ ਨਹੀਂ, ਬੱਚਾ ਹੀ ਨਿਕਲੇ ਨਾ ਬਸ ਉਹ ਕੰਮ ਬਾਈ ਯਾਰ ਗੰਦ ਖੜਾ
ਬੱਚਾ ਇਹਦਾ ਹੀ ਆ।
ਬੱਚਾ ਛੱਡ ਖਾ ਮੜਾ ਆਹ ਲੈ ਛੱਡਤਾ ਲੈ।
ਮੜਾ
ਉਹ ਕੰਮ ਸਾਡੇ ਕੋਲੇ ਨਹੀਂ ਐਵੇਂ ਜਾ।
ਆ ਲੈ ਬਾਈ ਯਾਰ।
ਓਏ ਇਹੋ ਜਿਹੇ ਬੰਦੇ ਨਹੀਂ ਉਹ ਭਰਾਵਾ, ਤੁਸੀਂ ਤਾਂ ਵਹਿਮੀ ਬਹੁਤ ਆ ਬੰਦੇ।
ਢੁੱਡ ਮਾਰਦੇ ਆ ਬੱਚੇ ਨੇ, ਜੇ ਢੁੱਡ ਮਾਰਦੇ ਆ ਬੱਕਰੇ ਦਾ ਦੁੱਧ ਤਾਂ ਆਪਾਂ
ਬਸ ਆਈ ਹੋਈ ਗਿਆ ਪਾਸੇ ਹੁਣ ਤਾਂ ਚੱਕ ਲਗੇ।
ਚੱਕ ਲੈ, ਚੱਕ ਲੈ ਪਾਸੇ ਆ ਲੈ ਯਾਰ।
ਤੜਕਾ ਵੇਚ ਲੈਂਦੇ ਆ।
ਐ ਨਹੀਂ ਬਾਈ ਯਾਰ।
ਉਹ ਮਾਂ ਕਿੱਧਰ ਗਿਆ?
ਆਹ ਵੇਖ ਬਈ, ਬਾਈ ਹੋਈ ਐ ਨੂੰ ਕਰਾਂ ਮਹਿਤਾ ਸਾਹਿਬ।
ਨਾ ਪਾਸੇ ਹੋ।
ਅੜਿੱਕਾ ਸਾਹਿਬ ਸਾਈਡ ਤੇ ਹੋ ਜਾਓ।
ਮਹਿਤਾ ਸਾਹਿਬ ਆਖਿਆ ਬਾਈ ਮੈਂ।
ਨਹੀਂ, ਮੈਂ ਅੜਿੱਕਾ ਸਾਹਿਬ ਇੱਕ
ਦਿੱਕਤ ਤਾਂ ਮੈਂ ਦਿੱਕਤ
4।
ਬਾਈ ਨਾਲ ਗੱਲ ਕਰਦੇ ਮੜੇ ਬਾਈ ਰਾਜੇ ਨਾਲ।
ਭੇਡਾਂ ਲੈ ਲਈਆਂ, ਸ਼ੁਕਰ ਆ ਭਰਾਵਾ।
ਆ ਲੈ ਲੈ।
ਨਹੀਂ ਆਏ ਨੀ ਉਹ ਕੰਮ ਨਹੀਂ ਬਾਈ ਚਾਹੇ ਮੰਡੀ ਆਉਂਦਾ।
ਉਹ ਨਹੀਂ ਆਪ ਉਹ ਕਰਨਾ ਹੋਣਾ।
ਓ ਯਾਰ ਬਾਹਲਾ ਢਿੱਲਾ ਬੰਦਾ, ਮੈਨੂੰ ਸਮਝ ਨਹੀਂ ਆਉਂਦੀ ਇਹਦੀ। ਉਹ 1500 ਤੋੜਤਾ ਸੀ ਆਖੇ ਮੁੱਲ ਤੋਂ ਵੀ ਉਹਨੂੰ।
ਉਹ ਮੈਂ ਫੇਰ ਵੀ ਮੈਂ ਕਿਹਾ ਯਾਰ ਨਾ ਚੱਲ ਦੇ ਦੇ ਇਹਨਾਂ ਨੂੰ ਜੱਜੂ ਨੂੰ, ਮੈਨੂੰ ਆਉਂਦਾ ਮੈਂ ਮੂੰਹ ਮੱਥੇ ਪਹਿਲਾਂ ਵੀ ਲਾ।
ਹਾਂ ਓ ਯਾਰਾਂ ਦਾ ਯਾਰ ਹੈ ਬੰਦਾ, ਘਾਟੇ ਨਫੇ ਨਹੀਂ ਵੇਂਦਾਗਾ।